ਬੜਾ ਵਧੀਆ ਇੱਕ ਮਾਹੌਲ ਬਣ ਰਿਹਾ ਔਰ ਧੰਨਵਾਦੀ ਹਾਂ ਮੋਦੀ ਜੀ ਦੇ, ਜਿਨ੍ਹਾਂ ਨੇ ਲੁਧਿਆਣੇ ਦੀ ਜਨਤਾ, ਜਿਹਨੇ ਐਡਾ ਵੱਡੇ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ, ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ ਆਦਰਨੀਯ ਰਵਨੀਤ ਬਿੱਟੂ ਜੀ ਨੂੰ ਦੁਬਾਰਾ ਉਹਨਾਂ ਨੂੰ ਆਪਣੇ ਮੰਤਰੀ ਮੰਡਲ 'ਚ ਲਿੱਤਾ, ਉਹਨਾਂ ਨੂੰ ਮਾਣ ਬਖਸ਼ਿਆ, ਉਹਨਾਂ ਨੂੰ ਦੋ ਬੜੇ ਹੈਵੀ ਡਿਪਾਰਟਮੈਂਟਾਂ ਦੇ ਵਿੱਚ ਬਤੌਰ ਰਾਜਿਆ ਮੰਤਰੀ ਨਿਯੁਕਤ ਕੀਤਾ। ਅਸੀਂ ਧੰਨਵਾਦੀ ਹਾਂ ਆਦਰਨੀਯ ਮੋਦੀ ਜੀ ਦੇ ਔਰ ਬੜੀ ਖੁਸ਼ੀ ਦੀ ਲਹਿਰ ਆ ਸਾਰੇ ਲੁਧਿਆਣੇ ਦੇ ਵਿੱਚ।
ਜੀ, ਪਿਛਲੇ ਸਮੇਂ ਦੀ ਗੱਲ ਕਰੀਏ ਤੇ ਰਵਨੀਤ ਬਿੱਟੂ, ਉਹਨਾਂ ਨੂੰ ਇੱਕ ਹੀ ਇਲਜ਼ਾਮ ਲੱਗਦੇ ਹੁੰਦੇ ਸੀ ਕਿ ਫੋਨ ਨਹੀਂ ਚੱਕਦੇ, ਇਹਨਾਂ ਨੇ ਕੰਮ ਨਹੀਂ ਕੀਤੇ। ਤੇ ਲੱਗਦਾ ਤੁਹਾਨੂੰ ਕਿ ਹੁਣ ਵਪਾਰੀ ਵਰਗ ਔਰ ਇੰਡਸਟਰੀ ਉੱਤੇ ਕੋਈ ਇਫੈਕਟ ਪਏਗਾ ਜੀ?
100% ਪਏਗਾ। ਦੇਖੋ, ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਲਗਾਉਣ ਵਾਲੇ ਜਾਂ ਹੋਰ ਆ, ਉਹ ਲੋਕ ਉਹ ਨੇ ਜਿਹੜੇ ਜਦੋਂ ਬਿੱਟੂ ਜੀ ਉਹਨਾਂ ਦੇ ਨਾਲ ਸੀ, ਉਹ ਸਾਰੇ ਬੜੇ ਖੁਸ਼ ਹੁੰਦੇ ਸੀ ਅਤੇ ਆਪਣਾ ਪ੍ਰਾਊਡ ਕਰਦੇ ਸੀ ਇੱਕ ਦੂਸਰੇ 'ਤੇ। ਜਦੋਂ ਆਪਣੇ ਤੋਂ ਦੂਰ ਚਲੇ ਗਏ ਤਾਂ ਹੁਣ ਉਹ ਬਾਅਦ 'ਚ ਇਲਜ਼ਾਮ ਲਗਾਉਣ ਲੱਗ ਗਏ। ਐਸੀ ਕੋਈ ਗੱਲ ਨਹੀਂ। ਬਿੱਟੂ ਜੀ ਨੂੰ ਜਿਹੜੇ ਡਿਪਾਰਟਮੈਂਟ ਮਿਲੇ ਆ, ਉਹਦੇ ਲਈ ਉਹ ਬਿੱਟੂ ਜੀ ਇਕੱਲੇ ਜਵਾਬਦੇਹ ਨਹੀਂ, ਸਮੁੱਚੀ ਭਾਰਤੀ ਜਨਤਾ ਪਾਰਟੀ ਜਵਾਬਦੇਹ ਆ। ਉਹ ਮੋਦੀ ਜੀ ਦੇ ਮੰਤਰੀ ਮੰਡਲ 'ਚ ਨੇ, ਉਹਨਾਂ ਨੂੰ ਪਤਾ ਕਿ ਮੋਦੀ ਜੀ ਰਾਤ ਨੂੰ 9-9 ਵਜੇ ਵੀ ਆਫਿਸ ਦੇ ਲੈਂਡਲਾਈਨ ਨੰਬਰ 'ਤੇ ਫੋਨ ਕਰਕੇ ਰਿਪੋਰਟ ਲੈਂਦੇ ਨੇ ਆਪਣੇ ਡਿਪਾਰਟਮੈਂਟਾਂ ਦੀ। ਸੋ ਇਸ ਕਰਕੇ ਜਿਹੜੇ ਲੁਧਿਆਣੇ ਦੀ ਤਰੱਕੀ ਦੇ ਵਿੱਚ, ਲੁਧਿਆਣੇ ਨੂੰ ਅੱਗੇ ਲਿਜਾਣ ਦੇ ਵਿੱਚ, ਲੁਧਿਆਣੇ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਣ ਦੇ ਵਿੱਚ ਸਾਡੇ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਬਿੱਟੂ ਜੀ ਇੱਕ ਬਹੁਤ ਵਧੀਆ ਢੰਗ ਦੇ ਨਾਲ ਮੀਡੀਏਟਰ ਦੀ ਭੂਮਿਕਾ ਅਦਾ ਕਰਦੇ ਹੋਏ ਆਪਣਾ ਪੂਰਾ ਰੋਲ ਅਦਾ ਕਰਨਗੇ।
ਕਾਰਜਕਾਲ ਕੀ ਹੈ ਜੀ ਉਹਨਾਂ ਦਾ, ਜਿਹੜਾ ਕਹਿੰਦੇ ਜੀ ਰੇਲਵੇ ਦੇ ਵਿੱਚ ਫੂਡ ਦੇ ਵਿੱਚ ਲੱਗੇ, ਔਰ ਕੀ ਕਾਰਜਕਾਲ ਕੀ ਹੋਊਗਾ?
ਕਾਰਜਕਾਲ ਜਿੰਨਾ ਮੋਦੀ ਸਰਕਾਰ ਆ, ਉਨੀ ਦੇਰ ਉਹ ਆਪਣਾ ਉਹਦੇ ਵਿੱਚ ਕੰਮ ਕਰਨਗੇ। ਠੀਕ ਹੈ ਨਾ? ਉਹ ਪੂਰਾ ਕਾਰਜਕਾਲ ਦੇ ਲਈ ਮੰਤਰੀ ਬਣੇ ਨੇ, ਕੋਈ ਪਾਰਟ ਟਾਈਮ ਲਈ ਥੋੜ੍ਹਾ ਬਣੇ ਨੇ ਉਹਦੇ 'ਚ।
ਜਿੰਮਾ ਕੀ ਹੋਊਗਾ ਜੀ, ਵੱਡਾ ਜਿੰਮਾ?
ਵੱਡਾ ਜੁੰਮਾ ਦੇਖੋ, ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਰੇਲਵੇ ਸਟੇਸ਼ਨ ਬਣ ਰਿਹਾ, ਇਸੇ ਢੰਗ ਦੇ ਨਾਲ ਲੁਧਿਆਣੇ ਦੇ ਵਿੱਚ ਉਦਯੋਗਿਕ ਨਗਰੀ ਆ ਸਾਡਾ, ਢੰਡਾਰੀ ਦਾ ਰੇਲਵੇ ਸਟੇਸ਼ਨ ਔਰ ਸਾਹਨੇਵਾਲ ਦਾ, ਗਿੱਲਾਂ ਦਾ, ਮਾਡਲ ਟਾਊਨ ਦਾ, ਇਹ ਸਾਰੇ ਡਿਵੈਲਪ ਹੋਣ, ਲੋਕਾਂ ਨੂੰ ਉਹਦੀ ਸੁਵਿਧਾ ਮਿਲੇ ਔਰ ਲੁਧਿਆਣੇ ਤੋਂ ਜਿਹੜੀਆਂ ਬੁਲੇਟ ਟ੍ਰੇਨਸ ਨੇ, ਉਹਦੇ ਜਿਹੜਾ ਕੋਰੀਡੋਰ ਬਣ ਰਿਹਾ, ਉਹਦੇ 'ਚ ਲੁਧਿਆਣਾ ਉਹਦੇ ਵਿੱਚ ਆਵੇ। ਇਹਦੇ ਲਈ ਅਸੀਂ ਸਾਰੀਆਂ ਕੰਮਾਂ ਦੇ ਲਈ ਉਹਨਾਂ ਦੇ ਦੁਆਰਾ ਲੁਧਿਆਣੇ ਦੀ ਜਨਤਾ ਦਾ ਭਲਾ ਹੋਵੇ, ਵਪਾਰ ਵਧੇ ਫੁੱਲੇ, ਉਹਦੇ ਲਈ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ ਔਰ ਉਹਦੇ ਲਈ ਉਹ ਕੰਮ ਕਰਨਗੇ।
ਤੁਸੀਂ ਉਹਨਾਂ ਦੇ ਧਿਆਨ 'ਚ ਦਿਵਾਓਗੇ ਕਿ ਆਉਣ ਵੇਲੇ ਉਹ ਪਹਿਲੇ ਇੰਡਸਟਰੀ ਨਾਲ ਮੀਟਿੰਗ ਕਰਨ, ਇੱਕ ਵਾਰ ਬੈਠ ਕੇ ਉਹਨਾਂ ਦੇ ਮੁੱਦਿਆਂ ਦੇ ਵੱਲ ਧਿਆਨ ਦੇਣ?
ਹਾਂ, ਬਿਲਕੁਲ, ਬਿਲਕੁਲ ਹੋਣਗੀਆਂ। ਇੰਡਸਟਰੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਪਹਿਲਾਂ ਤੋਂ ਬੜੀ ਸੁਚੇਤ ਆ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਵੀ ਇੰਡਸਟਰੀ ਦੀ ਪ੍ਰੋਬਲਮ ਹੁੰਦੀ ਸੀ, ਜਦੋਂ ਵੀ ਲੈ ਕੇ ਗਏ ਆ ਤਾਂ ਕੇਂਦਰੀ ਮੰਤਰੀ ਮੰਡਲ ਨੇ ਉਹਨਾਂ ਨੂੰ ਪ੍ਰੈਫਰ ਦੇ ਆਧਾਰ ਦੇ ਉੱਤੇ ਉਹਨਾਂ ਦੇ ਉੱਤੇ ਕੰਮ ਕੀਤਾ ਔਰ ਨਿਰਣੇ ਲਏ ਔਰ ਇੰਡਸਟਰੀ ਦੇ ਪੱਖ 'ਚ ਲਏ। ਮੋਦੀ ਸਰਕਾਰ ਦੀ ਇਹ ਖਾਸੀਅਤ ਆ, ਤੁਸੀਂ ਆਪਣਾ ਵਿਜ਼ਨ ਰੱਖੋ, ਉਹ ਵਿਜ਼ਨ ਦੇਸ਼ ਹਿੱਤ ਦੇ ਲਈ ਹੋਣਾ ਚਾਹੀਦਾ, ਉਹਦੇ ਵਿੱਚ ਰਾਸ਼ਟਰ ਦੇ ਪ੍ਰਤੀ ਹੋਣਾ ਚਾਹੀਦਾ ਔਰ ਉਹਦੇ ਨਾਲ ਵਪਾਰ ਵੀ ਪ੍ਰਫੁੱਲਤ ਹੋਵੇ ਔਰ ਰਾਸ਼ਟਰ ਵੀ ਵਧੇ, ਰਾਸ਼ਟਰ ਦਾ ਰੈਵਨਿਊ ਵੀ ਵਧੇ। ਤਾਂ ਅਗਰ ਐਸਾ ਵਿਜ਼ਨ ਤੁਸੀਂ ਲੈ ਕੇ ਚੱਲਦੇ ਹੋ ਤਾਂ ਇਮੀਡੀਏਟ ਮੋਦੀ ਜੀ ਔਰ ਉਹਨਾਂ ਦਾ ਮੰਤਰੀ ਮੰਡਲ ਨੂੰ ਐਕਸੈਪਟ ਕਰਦਾ। ਔਰ ਇਸੇ ਕੜੀ ਦੇ ਵਿੱਚ ਜਦੋਂ ਹੁਣ ਅੱਜ ਸਾਡੇ ਮੈਂਬਰ ਪਾਰਲੀਮੈਂਟ ਆਪ ਮੰਤਰੀ ਮੰਡਲ ਦੇ ਵਿੱਚ ਨੇ ਲੁਧਿਆਣੇ ਦੇ, ਤੇ ਉਹ ਉਹਦੇ ਵਿੱਚ ਇੰਡਸਟਰੀ ਦੇ ਨਾਲ ਇੰਡਸਟਰੀ ਦੀ ਪ੍ਰੋਬਲਮਸ ਦੇ ਬਾਰੇ ਗੱਲ ਕਰਨਗੇ ਔਰ ਉੱਥੇ ਰੱਖਣਗੇ ਤਾਂ ਅਸੀਂ ਉਹਦਾ ਜਲਦੀ ਸੋਲੂਸ਼ਨ ਕੱਢ ਪਾਵਾਂਗੇ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਹੈ ਕਿ ਲੁਧਿਆਣੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਹਦਾ ਜਿਹੜਾ ਕਾਰਜ ਹੈ ਬੜਾ ਸਲੋਲੀ ਚੱਲਦਾ ਪਿਆ। ਕੀ ਤੁਸੀਂ ਉਹਦੇ ਵੱਲ ਦੇਖਿਆ? ਤੁਸੀਂ ਕੋਈ ਅੱਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਸ ਤਰ੍ਹਾਂ 2025 ਦਾ ਉਹਦਾ ਲਕਸ਼ਾ ਉਹਨੂੰ ਤਿਆਰ ਹੋਣ ਦਾ ਔਰ ਕੰਮ ਬੜਾ ਯੁੱਧ ਸਤਰ ਤੇ ਚੱਲ ਰਿਹਾ। ਮੈਂ ਨਹੀਂ ਸਮਝਦਾ ਕਿ ਅਸੀਂ ਪਿਛਲੇ ਦਿਨੀ ਵੀ ਉਹਦਾ ਦੌਰਾ ਕਰਕੇ ਆਏ ਹਾਂ, ਬੜਾ ਜ਼ੋਰ ਸ਼ੋਰ ਦੇ ਨਾਲ ਉਹ ਕੰਮ ਚੱਲ ਰਿਹਾ ਔਰ ਬੜੀ ਜਲਦੀ ਤੁਹਾਨੂੰ ਉਦੋਂ ਪਤਾ ਲੱਗੇਗਾ ਜਦੋਂ ਉਹਦੀ ਡਿਵੈਲਪਮੈਂਟ ਤੁਹਾਨੂੰ ਦੂਰੋਂ ਖੜ੍ਹੇ ਹੋਈ ਨਜ਼ਰ ਆਉਣੀ ਸ਼ੁਰੂ ਹੋ ਜਾਏਗੀ। ਇਸ ਨੂੰ ਅਸੀਂ ਸਲੋਅ ਨਹੀਂ ਕਹਿ ਸਕਦੇ ਕਿਉਂਕਿ ਹਜੇ ਸਾਰਾ ਸੰਨ 2024 ਪਿਆ ਔਰ 25 ਦੇ ਵਿੱਚ ਤੱਕ ਦਾ ਇਹਦੇ ਕੋਲ ਸਾਡੇ ਕੋਲ ਟਾਈਮ ਆ। ਸੋ ਇਹ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਉਹ ਸਾਰਾ ਕੰਪਲੀਟ ਹੋ ਕੇ ਲੁਧਿਆਣੇ ਦੇ ਲੋਕਾਂ ਨੂੰ ਮਿਲ ਜਾਏਗਾ।
ਤੇ ਕਦੋਂ ਪਹੁੰਚ ਰਹੇ ਨੇ ਰਵਨੀਤ ਬਿੱਟੂ? ਲੋਕ ਲਗਾਤਾਰ ਸਵਾਗਤ ਕਰਨ ਦੇ ਲਈ ਉਹਨਾਂ ਦੀ ਵੀ ਇੰਤਜ਼ਾਰ ਕਰ ਰਹੇ ਆ।
ਲੋਕ ਬੜਾ ਉਹਨਾਂ ਨੂੰ ਮਿਲਣ ਲਈ ਲਲਾਇਤ ਹੋ ਰਹੇ ਨੇ ਔਰ ਦਿੱਲੀ ਤੱਕ ਜਾ ਰਹੇ ਨੇ ਔਰ ਅੱਜ ਵੀ ਮੇਰੀ ਉਹਨਾਂ ਦੇ ਨਾਲ ਗੱਲ ਹੋਈ ਆ, ਉਹ 2-3 ਦਿਨਾਂ ਦੇ ਵਿੱਚ ਲੁਧਿਆਣੇ ਆ ਰਹੇ ਨੇ। ਜਿਸ ਦਿਨ ਆਉਣਗੇ ਅਸੀਂ ਤੁਹਾਨੂੰ ਵੀ ਮੀਡੀਆ ਦੇ ਸਾਰੇ ਭਰਾਵਾਂ ਨੂੰ ਵੀ ਖਬਰ ਕਰਾਂਗੇ ਔਰ ਸਾਰੇ ਇੰਡਸਟਰੀਲਿਸਟ, ਲੁਧਿਆਣੇ ਦੇ ਬੀਜੇਪੀ ਦੇ ਵਰਕਰ, ਉਹਨਾਂ ਦੇ ਸ਼ੁਭਚਿੰਤਕ ਸਾਰੇ ਉਹਨਾਂ ਦੇ ਰੂਬਰੂ ਹੋਣ ਲਈ ਤਰਸ ਰਹੇ ਨੇ।
ਠੀਕ। ਧੀਮਾਨ ਸਾਹਿਬ, ਇੱਕ ਵਾਰ ਫਿਰ ਤੋਂ ਜਿਹੜਾ ਚਰਚਾ ਦਾ ਵਿਸ਼ਾ ਬਣ ਗਿਆ, ਸਵੇਰੇ ਫੋਟੋਆਂ ਵਾਇਰਲ ਹੋਈਆਂ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਖੁਸ਼ੀ ਜਾਗੀ, ਔਰ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ ਜੀ?
ਬੜੀ ਖੁਸ਼ੀ ਹੁੰਦੀ ਹੈ, ਬੜਾ ਵਧੀਆ ਇੱਕ ਮਾਹੌਲ ਬਣ ਰਿਹਾ ਔਰ ਧੰਨਵਾਦੀ ਹਾਂ ਮੋਦੀ ਜੀ ਦੇ ਜਿਨ੍ਹਾਂ ਨੇ ਲੁਧਿਆਣੇ ਦੀ ਜਨਤਾ, ਜਿਹਨੇ ਐਡਾ ਵੱਡੇ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ, ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ ਆਦਰਨੀਯ ਰਵਨੀਤ ਬਿੱਟੂ ਜੀ ਨੂੰ ਦੁਬਾਰਾ ਉਹਨਾਂ ਨੂੰ ਆਪਣੇ ਮੰਤਰੀ ਮੰਡਲ 'ਚ ਲਿੱਤਾ, ਉਹਨਾਂ ਨੂੰ ਮਾਣ ਬਖਸ਼ਿਆ, ਉਹਨਾਂ ਨੂੰ ਦੋ ਬੜੇ ਹੈਵੀ ਡਿਪਾਰਟਮੈਂਟਾਂ ਦੇ ਵਿੱਚ ਬਤੌਰ ਰਾਜਿਆ ਮੰਤਰੀ ਨਿਯੁਕਤ ਕੀਤਾ। ਅਸੀਂ ਧੰਨਵਾਦੀ ਹਾਂ ਆਦਰਨੀਯ ਮੋਦੀ ਜੀ ਦੇ ਔਰ ਬੜੀ ਖੁਸ਼ੀ ਦੀ ਲਹਿਰ ਆ ਸਾਰੇ ਲੁਧਿਆਣੇ ਦੇ ਵਿੱਚ।
ਜੀ, ਪਿਛਲੇ ਸਮੇਂ ਦੀ ਗੱਲ ਕਰੀਏ ਤੇ ਰਵਨੀਤ ਬਿੱਟੂ ਉਹਨਾਂ ਨੂੰ ਇੱਕ ਹੀ ਇਲਜ਼ਾਮ ਲੱਗਦੇ ਹੁੰਦੇ ਸੀ ਕਿ ਫੋਨ ਨਹੀਂ ਚੱਕਦੇ, ਇਹਨਾਂ ਨੇ ਕੰਮ ਨਹੀਂ ਕੀਤੇ, ਤੇ ਲੱਗਦਾ ਤੁਹਾਨੂੰ ਕਿ ਹੁਣ ਵਪਾਰੀ ਵਰਗ ਔਰ ਇੰਡਸਟਰੀ ਉੱਤੇ ਕੋਈ ਇਫੈਕਟ ਪਏਗਾ ਜੀ?
100% ਪਏਗਾ। ਦੇਖੋ, ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਲਗਾਉਣ ਵਾਲੇ ਜਾਂ ਹੋਰ ਆ, ਉਹ ਲੋਕ ਉਹ ਨੇ ਜਿਹੜੇ ਜਦੋਂ ਬਿੱਟੂ ਜੀ ਉਹਨਾਂ ਦੇ ਨਾਲ ਸੀ, ਉਹ ਸਾਰੇ ਬੜੇ ਖੁਸ਼ ਹੁੰਦੇ ਸੀ ਅਤੇ ਆਪਣਾ ਪ੍ਰਾਊਡ ਕਰਦੇ ਸੀ ਇੱਕ ਦੂਸਰੇ 'ਤੇ। ਜਦੋਂ ਆਪਣੇ ਤੋਂ ਦੂਰ ਚਲੇ ਗਏ ਤਾਂ ਹੁਣ ਉਹ ਬਾਅਦ 'ਚ ਇਲਜ਼ਾਮ ਲਗਾਉਣ ਲੱਗ ਗਏ। ਐਸੀ ਕੋਈ ਗੱਲ ਨਹੀਂ। ਬਿੱਟੂ ਜੀ ਨੂੰ ਜਿਹੜੇ ਡਿਪਾਰਟਮੈਂਟ ਮਿਲੇ ਆ, ਉਹਦੇ ਲਈ ਉਹ ਬਿੱਟੂ ਜੀ ਇਕੱਲੇ ਜਵਾਬਦੇਹ ਨਹੀਂ, ਸਮੁੱਚੀ ਭਾਰਤੀ ਜਨਤਾ ਪਾਰਟੀ ਜਵਾਬਦੇਹ ਆ। ਉਹ ਮੋਦੀ ਜੀ ਦੇ ਮੰਤਰੀ ਮੰਡਲ 'ਚ ਨੇ, ਉਹਨਾਂ ਨੂੰ ਪਤਾ ਕਿ ਮੋਦੀ ਜੀ ਰਾਤ ਨੂੰ 9-9 ਵਜੇ ਵੀ ਆਫਿਸ ਦੇ ਲੈਂਡਲਾਈਨ ਨੰਬਰ 'ਤੇ ਫੋਨ ਕਰਕੇ ਰਿਪੋਰਟ ਲੈਂਦੇ ਨੇ ਆਪਣੇ ਡਿਪਾਰਟਮੈਂਟਾਂ ਦੀ। ਸੋ ਇਸ ਕਰਕੇ ਜਿਹੜੇ ਲੁਧਿਆਣੇ ਦੀ ਤਰੱਕੀ ਦੇ ਵਿੱਚ, ਲੁਧਿਆਣੇ ਨੂੰ ਅੱਗੇ ਲਿਜਾਣ ਦੇ ਵਿੱਚ, ਲੁਧਿਆਣੇ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਣ ਦੇ ਵਿੱਚ ਸਾਡੇ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਬਿੱਟੂ ਜੀ ਇੱਕ ਬਹੁਤ ਵਧੀਆ ਢੰਗ ਦੇ ਨਾਲ ਮੀਡੀਏਟਰ ਦੀ ਭੂਮਿਕਾ ਅਦਾ ਕਰਦੇ ਹੋਏ ਆਪਣਾ ਪੂਰਾ ਰੋਲ ਅਦਾ ਕਰਨਗੇ।
ਕਾਰਜਕਾਲ ਕੀ ਹੈ ਜੀ ਉਹਨਾਂ ਦਾ, ਜਿਹੜਾ ਕਹਿੰਦੇ ਜੀ ਇਹ ਰੇਲਵੇ ਦੇ ਵਿੱਚ ਫੂਡ ਦੇ ਵਿੱਚ ਲੱਗੇ, ਔਰ ਕੀ ਕਾਰਜਕਾਲ ਕੀ ਹੋਊਗਾ?
ਕਾਰਜਕਾਲ ਜਿੰਨਾ ਮੋਦੀ ਸਰਕਾਰ ਆ, ਉਨੀ ਦੇਰ ਉਹ ਆਪਣਾ ਉਹਦੇ ਵਿੱਚ ਕੰਮ ਕਰਨਗੇ। ਠੀਕ ਹੈ ਨਾ? ਉਹ ਪੂਰਾ ਕਾਰਜਕਾਲ ਦੇ ਲਈ ਮੰਤਰੀ ਬਣੇ ਨੇ, ਕੋਈ ਪਾਰਟ ਟਾਈਮ ਲਈ ਥੋੜ੍ਹਾ ਬਣੇ ਨੇ ਉਹਦੇ 'ਚ।
ਜਿੰਮਾ ਕੀ ਹੋਊਗਾ ਜੀ, ਵੱਡਾ ਜਿੰਮਾ?
ਵੱਡਾ ਜੁੰਮਾ ਦੇਖੋ, ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਰੇਲਵੇ ਸਟੇਸ਼ਨ ਬਣ ਰਿਹਾ, ਇਸੇ ਢੰਗ ਦੇ ਨਾਲ ਲੁਧਿਆਣੇ ਦੇ ਵਿੱਚ ਉਦਯੋਗਿਕ ਨਗਰੀ ਆ ਸਾਡਾ, ਢੰਡਾਰੀ ਦਾ ਰੇਲਵੇ ਸਟੇਸ਼ਨ ਔਰ ਸਾਹਨੇਵਾਲ ਦਾ, ਗਿੱਲਾਂ ਦਾ, ਮਾਡਲ ਟਾਊਨ ਦਾ, ਇਹ ਸਾਰੇ ਡਿਵੈਲਪ ਹੋਣ, ਲੋਕਾਂ ਨੂੰ ਉਹਦੀ ਸੁਵਿਧਾ ਮਿਲੇ ਔਰ ਲੁਧਿਆਣੇ ਤੋਂ ਜਿਹੜੀਆਂ ਬੁਲਟ ਟ੍ਰੇਨਸ ਨੇ, ਉਹ ਜਿਹੜਾ ਕੋਰੀਡੋਰ ਬਣ ਰਿਹਾ ਉਹਦੇ 'ਚ ਲੁਧਿਆਣਾ ਉਹਦੇ ਵਿੱਚ ਆਵੇ। ਇਹਦੇ ਲਈ ਅਸੀਂ ਸਾਰੀਆਂ ਕੰਮਾਂ ਦੇ ਲਈ ਉਹਨਾਂ ਦੇ ਦੁਆਰਾ ਲੁਧਿਆਣੇ ਦੀ ਜਨਤਾ ਦਾ ਭਲਾ ਹੋਵੇ, ਵਪਾਰ ਵਧੇ ਫੁੱਲੇ, ਉਹਦੇ ਲਈ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ ਔਰ ਉਹਦੇ ਲਈ ਉਹ ਕੰਮ ਕਰਨਗੇ।
ਤੁਸੀਂ ਉਹਨਾਂ ਦੇ ਧਿਆਨ 'ਚ ਦਿਵਾਓਗੇ ਕਿ ਆਉਣ ਵੇਲੇ ਉਹ ਪਹਿਲੇ ਇੰਡਸਟਰੀ ਨਾਲ ਮੀਟਿੰਗ ਕਰਨ, ਇੱਕ ਵਾਰ ਬੈਠ ਕੇ ਉਹਨਾਂ ਦੇ ਮੁੱਦਿਆਂ ਦੇ ਵੱਲ ਧਿਆਨ ਦੇਣ?
ਹਾਂ, ਬਿਲਕੁਲ ਬਿਲਕੁਲ ਹੋਣਗੀਆਂ। ਇੰਡਸਟਰੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਪਹਿਲਾਂ ਤੋਂ ਬੜੀ ਸੁਚੇਤ ਆ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਵੀ ਇੰਡਸਟਰੀ ਦੀ ਪ੍ਰੋਬਲਮ ਹੁੰਦੀ ਸੀ, ਜਦੋਂ ਵੀ ਲੈ ਕੇ ਗਏ ਆ ਤਾਂ ਕੇਂਦਰੀ ਮੰਤਰੀ ਮੰਡਲ ਨੇ ਉਹਨਾਂ ਨੂੰ ਪ੍ਰੈਫਰ ਦੇ ਆਧਾਰ ਦੇ ਉੱਤੇ ਉਹਨਾਂ ਦੇ ਉੱਤੇ ਕੰਮ ਕੀਤਾ ਔਰ ਨਿਰਣੇ ਲਏ ਔਰ ਇੰਡਸਟਰੀ ਦੇ ਪੱਖ 'ਚ ਲਏ। ਮੋਦੀ ਸਰਕਾਰ ਦੀ ਇਹ ਖਾਸੀਅਤ ਆ, ਤੁਸੀਂ ਆਪਣਾ ਵਿਜ਼ਨ ਰੱਖੋ, ਉਹ ਵਿਜ਼ਨ ਦੇਸ਼ ਹਿੱਤ ਦੇ ਲਈ ਹੋਣਾ ਚਾਹੀਦਾ, ਉਹਦੇ ਵਿੱਚ ਰਾਸ਼ਟਰ ਦੇ ਪ੍ਰਤੀ ਹੋਣਾ ਚਾਹੀਦਾ ਔਰ ਉਹਦੇ ਨਾਲ ਵਪਾਰ ਵੀ ਪ੍ਰਫੁੱਲਤ ਹੋਵੇ ਔਰ ਰਾਸ਼ਟਰ ਵੀ ਵਧੇ, ਰਾਸ਼ਟਰ ਦਾ ਰੈਵਨਿਊ ਵੀ ਵਧੇ। ਤਾਂ ਅਗਰ ਐਸਾ ਵਿਜ਼ਨ ਤੁਸੀਂ ਲੈ ਕੇ ਚੱਲਦੇ ਹੋ ਤਾਂ ਇਮੀਡੀਏਟ ਮੋਦੀ ਜੀ ਔਰ ਉਹਨਾਂ ਦਾ ਮੰਤਰੀ ਮੰਡਲ ਨੂੰ ਐਕਸੈਪਟ ਕਰਦਾ। ਔਰ ਇਸੇ ਕੜੀ ਦੇ ਵਿੱਚ ਜਦੋਂ ਹੁਣ ਅੱਜ ਸਾਡੇ ਮੈਂਬਰ ਪਾਰਲੀਮੈਂਟ ਆਪ ਮੰਤਰੀ ਮੰਡਲ ਦੇ ਵਿੱਚ ਨੇ ਲੁਧਿਆਣੇ ਦੇ, ਤੇ ਉਹ ਉਹਦੇ ਵਿੱਚ ਇੰਡਸਟਰੀ ਦੇ ਨਾਲ ਇੰਡਸਟਰੀ ਦੀ ਪ੍ਰੋਬਲਮਸ ਦੇ ਬਾਰੇ ਗੱਲ ਕਰਨਗੇ ਔਰ ਉੱਥੇ ਰੱਖਣਗੇ ਤਾਂ ਅਸੀਂ ਉਹਦਾ ਜਲਦੀ ਸੋਲੂਸ਼ਨ ਕੱਢ ਪਾਵਾਂਗੇ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਹੈ ਕਿ ਲੁਧਿਆਣੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਹਦਾ ਜਿਹੜਾ ਕਾਰਜ ਹੈ ਬੜਾ ਸਲੋਲੀ ਚੱਲਦਾ ਪਿਆ। ਕੀ ਤੁਸੀਂ ਉਹਦੇ ਵੱਲ ਦੇਖਿਆ? ਤੁਸੀਂ ਕੋਈ ਅੱਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਦੇਖੋ, ਇਸ ਤਰ੍ਹਾਂ 2025 ਦਾ ਉਹਦਾ ਲਕਸ਼ ਆ ਉਹਨੂੰ ਤਿਆਰ ਹੋਣ ਦਾ ਔਰ ਕੰਮ ਬੜਾ ਯੁੱਧ ਸਤਰ 'ਤੇ ਚੱਲ ਰਿਹਾ। ਮੈਂ ਨਹੀਂ ਸਮਝਦਾ ਕਿ ਅਸੀਂ ਪਿਛਲੇ ਦਿਨੀ ਵੀ ਉਹਦਾ ਦੌਰਾ ਕਰਕੇ ਆਏ ਹਾਂ, ਬੜਾ ਜ਼ੋਰ ਸ਼ੋਰ ਦੇ ਨਾਲ ਉਹ ਕੰਮ ਚੱਲ ਰਿਹਾ ਔਰ ਬੜੀ ਜਲਦੀ ਤੁਹਾਨੂੰ ਉਦੋਂ ਪਤਾ ਲੱਗੇਗਾ ਜਦੋਂ ਉਹਦੀ ਡਿਵੈਲਪਮੈਂਟ ਤੁਹਾਨੂੰ ਦੂਰੋਂ ਖੜ੍ਹੇ ਹੋਈ ਨਜ਼ਰ ਆਉਣੀ ਸ਼ੁਰੂ ਹੋ ਜਾਏਗੀ। ਇਸ ਨੂੰ ਅਸੀਂ ਸਲੋਅ ਨਹੀਂ ਕਹਿ ਸਕਦੇ ਕਿਉਂਕਿ ਹਜੇ ਸਾਰਾ ਸੰਨ 2024 ਪਿਆ ਔਰ 25 ਦੇ ਵਿੱਚ ਤੱਕ ਦਾ ਇਹਦੇ ਕੋਲ ਸਾਡੇ ਕੋਲ ਟਾਈਮ ਆ। ਸੋ ਇਹ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਉਹ ਸਾਰਾ ਕੰਪਲੀਟ ਹੋ ਕੇ ਲੁਧਿਆਣੇ ਦੇ ਲੋਕਾਂ ਨੂੰ ਮਿਲ ਜਾਏਗਾ।
ਤੇ ਕਦੋਂ ਪਹੁੰਚ ਰਹੇ ਨੇ ਰਵਨੀਤ ਬਿੱਟੂ? ਲੋਕ ਲਗਾਤਾਰ ਸਵਾਗਤ ਕਰਨ ਦੇ ਲਈ ਉਹਨਾਂ ਦੀ ਵੀ ਇੰਤਜ਼ਾਰ ਕਰ ਰਹੇ ਆ।
ਲੋਕ ਬੜਾ ਉਹਨਾਂ ਨੂੰ ਮਿਲਣ ਲਈ ਲਲਾਇਤ ਹੋ ਰਹੇ ਨੇ ਔਰ ਦਿੱਲੀ ਤੱਕ ਜਾ ਰਹੇ ਨੇ ਔਰ ਅੱਜ ਵੀ ਮੇਰੀ ਉਹਨਾਂ ਦੇ ਨਾਲ ਗੱਲ ਹੋਈ ਆ, ਉਹ 2-3 ਦਿਨਾਂ ਦੇ ਵਿੱਚ ਲੁਧਿਆਣੇ ਆ ਰਹੇ ਨੇ। ਜਿਸ ਦਿਨ ਆਉਣਗੇ, ਅਸੀਂ ਤੁਹਾਨੂੰ ਵੀ, ਮੀਡੀਆ ਦੇ ਸਾਰੇ ਭਰਾਵਾਂ ਨੂੰ ਵੀ ਖਬਰ ਕਰਾਂਗੇ ਔਰ ਸਾਰੇ ਇੰਡਸਟਰੀਲਿਸਟ, ਲੁਧਿਆਣੇ ਦੇ ਬੀਜੇਪੀ ਦੇ ਵਰਕਰ, ਉਹਨਾਂ ਦੇ ਸ਼ੁਭਚਿੰਤਕ ਸਾਰੇ ਉਹਨਾਂ ਦੇ ਰੂਬਰੂ ਹੋਣ ਲਈ ਤਰਸ ਰਹੇ ਨੇ।
ਠੀਕ। ਧੀਮਾਨ ਸਾਹਿਬ, ਇੱਕ ਵਾਰ ਫਿਰ ਤੋਂ ਜਿਹੜਾ ਚਰਚਾ ਦਾ ਵਿਸ਼ਾ ਬਣ ਗਿਆ, ਸਵੇਰੇ ਫੋਟੋਆਂ ਵਾਇਰਲ ਹੋਈਆਂ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਖੁਸ਼ੀ ਜਾਗੀ, ਔਰ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ ਜੀ?
ਬੜੀ ਖੁਸ਼ੀ ਹੁੰਦੀ ਹੈ, ਬੜਾ ਵਧੀਆ ਇੱਕ ਮਾਹੌਲ ਬਣ ਰਿਹਾ ਔਰ ਧੰਨਵਾਦੀ ਹਾਂ ਮੋਦੀ ਜੀ ਦੇ, ਜਿਨ੍ਹਾਂ ਨੇ ਲੁਧਿਆਣੇ ਦੀ ਜਨਤਾ, ਜਿਹਨੇ ਐਡਾ ਵੱਡੇ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ, ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ ਆਦਰਨੀਯ ਰਵਨੀਤ ਬਿੱਟੂ ਜੀ ਨੂੰ ਦੁਬਾਰਾ ਉਹਨਾਂ ਨੂੰ ਆਪਣੇ ਮੰਤਰੀ ਮੰਡਲ 'ਚ ਲਿੱਤਾ, ਉਹਨਾਂ ਨੂੰ ਮਾਣ ਬਖਸ਼ਿਆ, ਉਹਨਾਂ ਨੂੰ ਦੋ ਬੜੇ ਹੈਵੀ ਡਿਪਾਰਟਮੈਂਟਾਂ ਦੇ ਵਿੱਚ ਬਤੌਰ ਰਾਜਿਆ ਮੰਤਰੀ ਨਿਯੁਕਤ ਕੀਤਾ। ਅਸੀਂ ਧੰਨਵਾਦੀ ਹਾਂ ਆਦਰਨੀਯ ਮੋਦੀ ਜੀ ਦੇ ਔਰ ਬੜੀ ਖੁਸ਼ੀ ਦੀ ਲਹਿਰ ਆ ਸਾਰੇ ਲੁਧਿਆਣੇ ਦੇ ਵਿੱਚ।
ਜੀ, ਪਿਛਲੇ ਸਮੇਂ ਦੀ ਗੱਲ ਕਰੀਏ ਤੇ ਰਵਨੀਤ ਬਿੱਟੂ ਉਹਨਾਂ ਨੂੰ ਇੱਕ ਹੀ ਇਲਜ਼ਾਮ ਲੱਗਦੇ ਹੁੰਦੇ ਸੀ ਕਿ ਫੋਨ ਨਹੀਂ ਚੱਕਦੇ, ਇਹਨਾਂ ਨੇ ਕੰਮ ਨਹੀਂ ਕੀਤੇ, ਤੇ ਲੱਗਦਾ ਤੁਹਾਨੂੰ ਕਿ ਹੁਣ ਵਪਾਰੀ ਵਰਗ ਔਰ ਇੰਡਸਟਰੀ ਉੱਤੇ ਕੋਈ ਇਫੈਕਟ ਪਏਗਾ ਜੀ?
100% ਪਏਗਾ। ਦੇਖੋ, ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਲਗਾਉਣ ਵਾਲੇ ਜਾਂ ਹੋਰ ਆ, ਉਹ ਲੋਕ ਉਹ ਨੇ ਜਿਹੜੇ ਜਦੋਂ ਬਿੱਟੂ ਜੀ ਉਹਨਾਂ ਦੇ ਨਾਲ ਸੀ, ਉਹ ਸਾਰੇ ਬੜੇ ਖੁਸ਼ ਹੁੰਦੇ ਸੀ ਅਤੇ ਆਪਣਾ ਪ੍ਰਾਊਡ ਕਰਦੇ ਸੀ ਇੱਕ ਦੂਸਰੇ 'ਤੇ। ਜਦੋਂ ਆਪਣੇ ਤੋਂ ਦੂਰ ਚਲੇ ਗਏ ਤਾਂ ਹੁਣ ਉਹ ਬਾਅਦ 'ਚ ਇਲਜ਼ਾਮ ਲਗਾਉਣ ਲੱਗ ਗਏ। ਐਸੀ ਕੋਈ ਗੱਲ ਨਹੀਂ। ਬਿੱਟੂ ਜੀ ਨੂੰ ਜਿਹੜੇ ਡਿਪਾਰਟਮੈਂਟ ਮਿਲੇ ਆ, ਉਹਦੇ ਲਈ ਉਹ ਬਿੱਟੂ ਜੀ ਇਕੱਲੇ ਜਵਾਬਦੇਹ ਨਹੀਂ, ਸਮੁੱਚੀ ਭਾਰਤੀ ਜਨਤਾ ਪਾਰਟੀ ਜਵਾਬਦੇਹ ਆ। ਉਹ ਮੋਦੀ ਜੀ ਦੇ ਮੰਤਰੀ ਮੰਡਲ 'ਚ ਨੇ, ਉਹਨਾਂ ਨੂੰ ਪਤਾ ਕਿ ਮੋਦੀ ਜੀ ਰਾਤ ਨੂੰ 9-9 ਵਜੇ ਵੀ ਆਫਿਸ ਦੇ ਲੈਂਡਲਾਈਨ ਨੰਬਰ 'ਤੇ ਫੋਨ ਕਰਕੇ ਰਿਪੋਰਟ ਲੈਂਦੇ ਨੇ ਆਪਣੇ ਡਿਪਾਰਟਮੈਂਟਾਂ ਦੀ। ਸੋ ਇਸ ਕਰਕੇ ਜਿਹੜੇ ਲੁਧਿਆਣੇ ਦੀ ਤਰੱਕੀ ਦੇ ਵਿੱਚ, ਲੁਧਿਆਣੇ ਨੂੰ ਅੱਗੇ ਲਿਜਾਣ ਦੇ ਵਿੱਚ, ਲੁਧਿਆਣੇ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਣ ਦੇ ਵਿੱਚ ਸਾਡੇ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਬਿੱਟੂ ਜੀ ਇੱਕ ਬਹੁਤ ਵਧੀਆ ਢੰਗ ਦੇ ਨਾਲ ਮੀਡੀਏਟਰ ਦੀ ਭੂਮਿਕਾ ਅਦਾ ਕਰਦੇ ਹੋਏ ਆਪਣਾ ਪੂਰਾ ਰੋਲ ਅਦਾ ਕਰਨਗੇ।
ਕਾਰਜਕਾਲ ਕੀ ਹੈ ਜੀ ਉਹਨਾਂ ਦਾ, ਜਿਹੜਾ ਕਹਿੰਦੇ ਜੀ ਇਹ ਰੇਲਵੇ ਦੇ ਵਿੱਚ ਫੂਡ ਦੇ ਵਿੱਚ ਲੱਗੇ, ਔਰ ਕੀ ਕਾਰਜਕਾਲ ਕੀ ਹੋਊਗਾ ਉਹਨਾਂ ਦਾ?
ਕਾਰਜਕਾਲ ਜਿੰਨਾ ਮੋਦੀ ਸਰਕਾਰ ਆ, ਉਨੀ ਦੇਰ ਉਹ ਆਪਣਾ ਉਹਦੇ ਵਿੱਚ ਕੰਮ ਕਰਨਗੇ। ਠੀਕ ਹੈ ਨਾ? ਉਹ ਪੂਰਾ ਕਾਰਜਕਾਲ ਦੇ ਲਈ ਮੰਤਰੀ ਬਣੇ ਨੇ, ਕੋਈ ਪਾਰਟ ਟਾਈਮ ਲਈ ਥੋੜ੍ਹਾ ਬਣੇ ਨੇ ਉਹਦੇ 'ਚ।
ਜਿੰਮਾ ਕੀ ਹੋਊਗਾ ਜੀ, ਵੱਡਾ ਜਿੰਮਾ?
ਵੱਡਾ ਜੁੰਮਾ ਦੇਖੋ, ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਰੇਲਵੇ ਸਟੇਸ਼ਨ ਬਣ ਰਿਹਾ, ਇਸੇ ਢੰਗ ਦੇ ਨਾਲ ਲੁਧਿਆਣੇ ਦੇ ਵਿੱਚ ਉਦਯੋਗਿਕ ਨਗਰੀ ਆ। ਸਾਡਾ ਢੰਡਾਰੀ ਦਾ ਰੇਲਵੇ ਸਟੇਸ਼ਨ ਔਰ ਸਾਹਨੇਵਾਲ ਦਾ, ਗਿੱਲਾਂ ਦਾ, ਮਾਡਲ ਟਾਊਨ ਦਾ, ਇਹ ਸਾਰੇ ਡਿਵੈਲਪ ਹੋਣ, ਲੋਕਾਂ ਨੂੰ ਉਹਦੀ ਸੁਵਿਧਾ ਮਿਲੇ ਔਰ ਲੁਧਿਆਣੇ ਤੋਂ ਜਿਹੜੀਆਂ ਬੁਲਟ ਟ੍ਰੇਨਸ ਨੇ, ਉਹਦੇ ਜਿਹੜਾ ਕੋਰੀਡੋਰ ਬਣ ਰਿਹਾ, ਉਹਦੇ 'ਚ ਲੁਧਿਆਣਾ ਉਹਦੇ ਵਿੱਚ ਆਵੇ। ਇਹਦੇ ਲਈ ਅਸੀਂ ਸਾਰੀਆਂ ਕੰਮਾਂ ਦੇ ਲਈ ਉਹਨਾਂ ਦੇ ਦੁਆਰਾ ਲੁਧਿਆਣੇ ਦੀ ਜਨਤਾ ਦਾ ਭਲਾ ਹੋਵੇ, ਵਪਾਰ ਵਧੇ ਫੁੱਲੇ, ਉਹਦੇ ਲਈ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ ਔਰ ਉਹਦੇ ਲਈ ਉਹ ਕੰਮ ਕਰਨਗੇ।
ਤੁਸੀਂ ਉਹਨਾਂ ਦੇ ਧਿਆਨ 'ਚ ਦਿਵਾਓਗੇ ਕਿ ਆਉਣ ਵੇਲੇ ਉਹ ਪਹਿਲੇ ਇੰਡਸਟਰੀ ਨਾਲ ਮੀਟਿੰਗ ਕਰਨ, ਇੱਕ ਵਾਰ ਬੈਠ ਕੇ ਉਹਨਾਂ ਦੇ ਮੁੱਦਿਆਂ ਦੇ ਵੱਲ ਧਿਆਨ ਦੇਣ?
ਹਾਂ, ਬਿਲਕੁਲ ਬਿਲਕੁਲ ਹੋਣਗੀਆਂ। ਇੰਡਸਟਰੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਪਹਿਲਾਂ ਤੋਂ ਬੜੀ ਸੁਚੇਤ ਆ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਵੀ ਇੰਡਸਟਰੀ ਦੀ ਪ੍ਰੋਬਲਮ ਹੁੰਦੀ ਸੀ, ਜਦੋਂ ਵੀ ਲੈ ਕੇ ਗਏ ਆ ਤਾਂ ਕੇਂਦਰੀ ਮੰਤਰੀ ਮੰਡਲ ਨੇ ਉਹਨਾਂ ਨੂੰ ਪ੍ਰੈਫਰ ਦੇ ਆਧਾਰ ਦੇ ਉੱਤੇ ਉਹਨਾਂ ਦੇ ਉੱਤੇ ਕੰਮ ਕੀਤਾ ਔਰ ਨਿਰਣੇ ਲਏ ਔਰ ਇੰਡਸਟਰੀ ਦੇ ਪੱਖ 'ਚ ਲਏ। ਮੋਦੀ ਸਰਕਾਰ ਦੀ ਇਹ ਖਾਸੀਅਤ ਆ, ਤੁਸੀਂ ਆਪਣਾ ਵਿਜ਼ਨ ਰੱਖੋ, ਉਹ ਵਿਜ਼ਨ ਦੇਸ਼ ਹਿੱਤ ਦੇ ਲਈ ਹੋਣਾ ਚਾਹੀਦਾ, ਉਹਦੇ ਵਿੱਚ ਰਾਸ਼ਟਰ ਦੇ ਪ੍ਰਤੀ ਹੋਣਾ ਚਾਹੀਦਾ ਔਰ ਉਹਦੇ ਨਾਲ ਵਪਾਰ ਵੀ ਪ੍ਰਫੁੱਲਤ ਹੋਵੇ ਔਰ ਰਾਸ਼ਟਰ ਵੀ ਵਧੇ, ਰਾਸ਼ਟਰ ਦਾ ਰੈਵਨਿਊ ਵੀ ਵਧੇ। ਤਾਂ ਅਗਰ ਐਸਾ ਵਿਜ਼ਨ ਤੁਸੀਂ ਲੈ ਕੇ ਚੱਲਦੇ ਹੋ ਤਾਂ ਇਮੀਡੀਏਟ ਮੋਦੀ ਜੀ ਔਰ ਉਹਨਾਂ ਦਾ ਮੰਤਰੀ ਮੰਡਲ ਨੂੰ ਐਕਸੈਪਟ ਕਰਦਾ। ਔਰ ਇਸੇ ਕੜੀ ਦੇ ਵਿੱਚ ਜਦੋਂ ਹੁਣ ਅੱਜ ਸਾਡੇ ਮੈਂਬਰ ਪਾਰਲੀਮੈਂਟ ਆਪ ਮੰਤਰੀ ਮੰਡਲ ਦੇ ਵਿੱਚ ਨੇ ਲੁਧਿਆਣੇ ਦੇ, ਤੇ ਉਹ ਉਹਦੇ ਵਿੱਚ ਇੰਡਸਟਰੀ ਦੇ ਨਾਲ ਇੰਡਸਟਰੀ ਦੀ ਪ੍ਰੋਬਲਮਸ ਦੇ ਬਾਰੇ ਗੱਲ ਕਰਨਗੇ ਔਰ ਉੱਥੇ ਰੱਖਣਗੇ ਤਾਂ ਅਸੀਂ ਉਹਦਾ ਜਲਦੀ ਸੋਲੂਸ਼ਨ ਕੱਢ ਪਾਵਾਂਗੇ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਹੈ ਕਿ ਲੁਧਿਆਣੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਹਦਾ ਜਿਹੜਾ ਕਾਰਜ ਹੈ ਬੜਾ ਸਲੋਲੀ ਚੱਲਦਾ ਪਿਆ। ਕੀ ਤੁਸੀਂ ਉਹਦੇ ਵੱਲ ਦੇਖਿਆ, ਤੁਸੀਂ ਕੋਈ ਅੱਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਸ ਤਰ੍ਹਾਂ 2025 ਦਾ ਉਹਦਾ ਲਕਸ਼ ਆ ਉਹਨੂੰ ਤਿਆਰ ਹੋਣ ਦਾ ਔਰ ਕੰਮ ਬੜਾ ਯੁੱਧ ਸਤਰ ਤੇ ਚੱਲ ਰਿਹਾ। ਮੈਂ ਨਹੀਂ ਸਮਝਦਾ ਕਿ ਅਸੀਂ ਪਿਛਲੇ ਦਿਨੀ ਵੀ ਉਹਦਾ ਦੌਰਾ ਕਰਕੇ ਆਏ ਹਾਂ, ਬੜਾ ਜ਼ੋਰ ਸ਼ੋਰ ਦੇ ਨਾਲ ਉਹ ਕੰਮ ਚੱਲ ਰਿਹਾ ਔਰ ਬੜੀ ਜਲਦੀ ਤੁਹਾਨੂੰ ਉਦੋਂ ਪਤਾ ਲੱਗੇਗਾ ਜਦੋਂ ਉਹਦੀ ਡਿਵੈਲਪਮੈਂਟ ਤੁਹਾਨੂੰ ਦੂਰੋਂ ਖੜ੍ਹੇ ਹੋਈ ਨਜ਼ਰ ਆਉਣੀ ਸ਼ੁਰੂ ਹੋ ਜਾਏਗੀ। ਇਸ ਨੂੰ ਅਸੀਂ ਸਲੋ ਨਹੀਂ ਕਹਿ ਸਕਦੇ ਕਿਉਂਕਿ ਹਜੇ ਸਾਰਾ ਸੰਨ 2024 ਪਿਆ ਔਰ 25 ਦੇ ਵਿੱਚ ਤੱਕ ਦਾ ਇਹਦੇ ਕੋਲ ਸਾਡੇ ਕੋਲ ਟਾਈਮ ਆ। ਸੋ ਇਹ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਉਹ ਸਾਰਾ ਕੰਪਲੀਟ ਹੋ ਕੇ ਲੁਧਿਆਣੇ ਦੇ ਲੋਕਾਂ ਨੂੰ ਮਿਲ ਜਾਏਗਾ।
ਤੇ ਕਦੋਂ ਪਹੁੰਚ ਰਹੇ ਨੇ ਰਵਨੀਤ ਬਿੱਟੂ? ਲੋਕ ਲਗਾਤਾਰ ਸਵਾਗਤ ਕਰਨ ਦੇ ਲਈ ਉਹਨਾਂ ਦੀ ਵੀ ਇੰਤਜ਼ਾਰ ਕਰ ਰਹੇ ਆ।
ਲੋਕ ਬੜਾ ਉਹਨਾਂ ਨੂੰ ਮਿਲਣ ਲਈ ਲਲਾਇਤ ਹੋ ਰਹੇ ਨੇ ਔਰ ਦਿੱਲੀ ਤੱਕ ਜਾ ਰਹੇ ਨੇ ਔਰ ਅੱਜ ਵੀ ਮੇਰੀ ਉਹਨਾਂ ਦੇ ਨਾਲ ਗੱਲ ਹੋਈ ਆ, ਉਹ 2-3 ਦਿਨਾਂ ਦੇ ਵਿੱਚ ਲੁਧਿਆਣੇ ਆ ਰਹੇ ਨੇ। ਜਿਸ ਦਿਨ ਆਉਣਗੇ, ਅਸੀਂ ਤੁਹਾਨੂੰ ਵੀ, ਮੀਡੀਆ ਦੇ ਸਾਰੇ ਭਰਾਵਾਂ ਨੂੰ ਵੀ ਖਬਰ ਕਰਾਂਗੇ ਔਰ ਸਾਰੇ ਇੰਡਸਟਰੀਲਿਸਟ, ਲੁਧਿਆਣੇ ਦੇ ਬੀਜੇਪੀ ਦੇ ਵਰਕਰ, ਉਹਨਾਂ ਦੇ ਸ਼ੁਭਚਿੰਤਕ ਸਾਰੇ ਉਹਨਾਂ ਦੇ ਰੂਬਰੂ ਹੋਣ ਲਈ ਤਰਸ ਰਹੇ ਨੇ।
ਠੀਕ। ਧੀਮਾਨ ਸਾਹਿਬ, ਇੱਕ ਵਾਰ ਫਿਰ ਤੋਂ ਜਿਹੜਾ ਚਰਚਾ ਦਾ ਵਿਸ਼ਾ ਬਣ ਗਿਆ, ਸਵੇਰੇ ਫੋਟੋਆਂ ਵਾਇਰਲ ਹੋਈਆਂ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਖੁਸ਼ੀ ਜਾਗੀ, ਔਰ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ ਜੀ?
ਬੜੀ ਖੁਸ਼ੀ ਹੁੰਦੀ ਹੈ, ਬੜਾ ਵਧੀਆ ਇੱਕ ਮਾਹੌਲ ਬਣ ਰਿਹਾ ਔਰ ਧੰਨਵਾਦੀ ਹਾਂ ਮੋਦੀ ਜੀ ਦੇ, ਜਿਨ੍ਹਾਂ ਨੇ ਲੁਧਿਆਣੇ ਦੀ ਜਨਤਾ, ਜਿਹਨੇ ਐਡਾ ਵੱਡੇ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ, ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ ਆਦਰਨੀਯ ਰਵਨੀਤ ਬਿੱਟੂ ਜੀ ਨੂੰ ਦੁਬਾਰਾ ਉਹਨਾਂ ਨੂੰ ਆਪਣੇ ਮੰਤਰੀ ਮੰਡਲ 'ਚ ਲਿੱਤਾ, ਉਹਨਾਂ ਨੂੰ ਮਾਣ ਬਖਸ਼ਿਆ, ਉਹਨਾਂ ਨੂੰ ਦੋ ਬੜੇ ਹੈਵੀ ਡਿਪਾਰਟਮੈਂਟਾਂ ਦੇ ਵਿੱਚ ਬਤੌਰ ਰਾਜ ਮੰਤਰੀ ਨਿਯੁਕਤ ਕੀਤਾ। ਅਸੀਂ ਧੰਨਵਾਦੀ ਹਾਂ ਆਦਰਨੀਯ ਮੋਦੀ ਜੀ ਦੇ ਔਰ ਬੜੀ ਖੁਸ਼ੀ ਦੀ ਲਹਿਰ ਆ ਸਾਰੇ ਲੁਧਿਆਣੇ ਦੇ ਵਿੱਚ।
ਜੀ, ਪਿਛਲੇ ਸਮੇਂ ਦੀ ਗੱਲ ਕਰੀਏ ਤੇ ਰਵਨੀਤ ਬਿੱਟੂ ਉਹਨਾਂ ਨੂੰ ਇੱਕ ਹੀ ਇਲਜ਼ਾਮ ਲੱਗਦੇ ਹੁੰਦੇ ਸੀ ਕਿ ਫੋਨ ਨਹੀਂ ਚੱਕਦੇ, ਇਹਨਾਂ ਨੇ ਕੰਮ ਨਹੀਂ ਕੀਤੇ, ਤੇ ਲੱਗਦਾ ਤੁਹਾਨੂੰ ਕਿ ਹੁਣ ਵਪਾਰੀ ਵਰਗ ਔਰ ਇੰਡਸਟਰੀ ਉੱਤੇ ਕੋਈ ਇਫੈਕਟ ਪਏਗਾ ਜੀ?
100% ਪਏਗਾ। ਦੇਖੋ, ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਲਗਾਉਣ ਵਾਲੇ ਜਾਂ ਹੋਰ ਆ, ਉਹ ਲੋਕ ਉਹ ਨੇ ਜਿਹੜੇ ਜਦੋਂ ਬਿੱਟੂ ਜੀ ਉਹਨਾਂ ਦੇ ਨਾਲ ਸੀ, ਉਹ ਸਾਰੇ ਬੜੇ ਖੁਸ਼ ਹੁੰਦੇ ਸੀ ਅਤੇ ਆਪਣਾ ਪ੍ਰਾਊਡ ਕਰਦੇ ਸੀ ਇੱਕ ਦੂਸਰੇ 'ਤੇ। ਜਦੋਂ ਆਪਣੇ ਤੋਂ ਦੂਰ ਚਲੇ ਗਏ ਤਾਂ ਹੁਣ ਉਹ ਬਾਅਦ 'ਚ ਇਲਜ਼ਾਮ ਲਗਾਉਣ ਲੱਗ ਗਏ। ਐਸੀ ਕੋਈ ਗੱਲ ਨਹੀਂ। ਬਿੱਟੂ ਜੀ ਨੂੰ ਜਿਹੜੇ ਡਿਪਾਰਟਮੈਂਟ ਮਿਲੇ ਆ, ਉਹਦੇ ਲਈ ਉਹ ਬਿੱਟੂ ਜੀ ਇਕੱਲੇ ਜਵਾਬਦੇਹ ਨਹੀਂ, ਸਮੁੱਚੀ ਭਾਰਤੀ ਜਨਤਾ ਪਾਰਟੀ ਜਵਾਬਦੇਹ ਆ। ਉਹ ਮੋਦੀ ਜੀ ਦੇ ਮੰਤਰੀ ਮੰਡਲ 'ਚ ਨੇ। ਉਹਨਾਂ ਨੂੰ ਪਤਾ ਕਿ ਮੋਦੀ ਜੀ ਰਾਤ ਨੂੰ 9-9 ਵਜੇ ਵੀ ਆਫਿਸ ਦੇ ਲੈਂਡਲਾਈਨ ਨੰਬਰ 'ਤੇ ਫੋਨ ਕਰਕੇ ਰਿਪੋਰਟ ਲੈਂਦੇ ਨੇ ਆਪਣੇ ਡਿਪਾਰਟਮੈਂਟਾਂ ਦੀ। ਸੋ ਇਸ ਕਰਕੇ ਜਿਹੜੇ ਲੁਧਿਆਣੇ ਦੀ ਤਰੱਕੀ ਦੇ ਵਿੱਚ, ਲੁਧਿਆਣੇ ਨੂੰ ਅੱਗੇ ਲਿਜਾਣ ਦੇ ਵਿੱਚ, ਲੁਧਿਆਣੇ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਣ ਦੇ ਵਿੱਚ ਸਾਡੇ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਬਿੱਟੂ ਜੀ ਇੱਕ ਬਹੁਤ ਵਧੀਆ ਢੰਗ ਦੇ ਨਾਲ ਮੀਡੀਏਟਰ ਦੀ ਭੂਮਿਕਾ ਅਦਾ ਕਰਦੇ ਹੋਏ ਆਪਣਾ ਪੂਰਾ ਰੋਲ ਅਦਾ ਕਰਨਗੇ।
ਕਾਰਜਕਾਲ ਕੀ ਹੈ ਜੀ ਉਹਨਾਂ ਦਾ, ਜਿਹੜਾ ਕਹਿੰਦੇ ਜੀ ਰੇਲਵੇ ਦੇ ਵਿੱਚ ਫੂਡ ਦੇ ਵਿੱਚ ਲੱਗੇ, ਔਰ ਕੀ ਕਾਰਜਕਾਲ ਕੀ ਹੋਊਗਾ ਉਹਨਾਂ ਦਾ?
ਕਾਰਜਕਾਲ ਜਿੰਨਾ ਮੋਦੀ ਸਰਕਾਰ ਆ, ਉਨੀ ਦੇਰ ਉਹ ਆਪਣਾ ਉਹਦੇ ਵਿੱਚ ਕੰਮ ਕਰਨਗੇ। ਠੀਕ ਹੈ ਨਾ? ਉਹ ਪੂਰਾ ਕਾਰਜਕਾਲ ਦੇ ਲਈ ਮੰਤਰੀ ਬਣੇ ਨੇ, ਕੋਈ ਪਾਰਟ ਟਾਈਮ ਲਈ ਥੋੜ੍ਹਾ ਬਣੇ ਨੇ ਉਹਦੇ 'ਚ।
ਜਿੰਮਾ ਕੀ ਹੋਊਗਾ ਜੀ, ਵੱਡਾ ਜਿੰਮਾ?
ਵੱਡਾ ਜੁੰਮਾ ਦੇਖੋ, ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਰੇਲਵੇ ਸਟੇਸ਼ਨ ਬਣ ਰਿਹਾ, ਇਸੇ ਢੰਗ ਦੇ ਨਾਲ ਲੁਧਿਆਣੇ ਦੇ ਵਿੱਚ ਉਦਯੋਗਿਕ ਨਗਰੀ ਆ ਸਾਡਾ, ਢੰਡਾਰੀ ਦਾ ਰੇਲਵੇ ਸਟੇਸ਼ਨ ਔਰ ਸਾਹਨੇਵਾਲ ਦਾ, ਗਿੱਲਾਂ ਦਾ, ਮਾਡਲ ਟਾਊਨ ਦਾ, ਇਹ ਸਾਰੇ ਡਿਵੈਲਪ ਹੋਣ, ਲੋਕਾਂ ਨੂੰ ਉਹਦੀ ਸੁਵਿਧਾ ਮਿਲੇ ਔਰ ਲੁਧਿਆਣੇ ਤੋਂ ਜਿਹੜੀਆਂ ਬੁਲਟ ਟ੍ਰੇਨਸ ਨੇ, ਉਹਦੇ ਜਿਹੜਾ ਕੋਰੀਡੋਰ ਬਣ ਰਿਹਾ, ਉਹਦੇ 'ਚ ਲੁਧਿਆਣਾ ਉਹਦੇ ਵਿੱਚ ਆਵੇ। ਇਹਦੇ ਲਈ ਅਸੀਂ ਸਾਰੀਆਂ ਕੰਮਾਂ ਦੇ ਲਈ ਉਹਨਾਂ ਦੇ ਦੁਆਰਾ ਲੁਧਿਆਣੇ ਦੀ ਜਨਤਾ ਦਾ ਭਲਾ ਹੋਵੇ, ਵਪਾਰ ਵਧੇ ਫੁੱਲੇ, ਉਹਦੇ ਲਈ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ ਔਰ ਉਹਦੇ ਲਈ ਉਹ ਕੰਮ ਕਰਨਗੇ।
ਤੁਸੀਂ ਉਹਨਾਂ ਦੇ ਧਿਆਨ 'ਚ ਦਿਵਾਓਗੇ ਕਿ ਆਉਣ ਵੇਲੇ ਉਹ ਪਹਿਲੇ ਇੰਡਸਟਰੀ ਨਾਲ ਮੀਟਿੰਗ ਕਰਨ, ਇੱਕ ਵਾਰ ਬੈਠ ਕੇ ਉਹਨਾਂ ਦੇ ਮੁੱਦਿਆਂ ਦੇ ਵੱਲ ਧਿਆਨ ਦੇਣ?
ਹਾਂ, ਬਿਲਕੁਲ ਬਿਲਕੁਲ ਹੋਣਗੀਆਂ। ਇੰਡਸਟਰੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਪਹਿਲਾਂ ਤੋਂ ਬੜੀ ਸੁਚੇਤ ਆ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਵੀ ਇੰਡਸਟਰੀ ਦੀ ਪ੍ਰੋਬਲਮ ਹੁੰਦੀ ਸੀ, ਜਦੋਂ ਵੀ ਲੈ ਕੇ ਗਏ ਆ ਤਾਂ ਕੇਂਦਰੀ ਮੰਤਰੀ ਮੰਡਲ ਨੇ ਉਹਨਾਂ ਨੂੰ ਪ੍ਰੈਫਰ ਦੇ ਆਧਾਰ ਦੇ ਉੱਤੇ ਉਹਨਾਂ ਦੇ ਉੱਤੇ ਕੰਮ ਕੀਤਾ ਔਰ ਨਿਰਣੇ ਲਏ ਔਰ ਇੰਡਸਟਰੀ ਦੇ ਪੱਖ 'ਚ ਲਏ। ਮੋਦੀ ਸਰਕਾਰ ਦੀ ਇਹ ਖਾਸੀਅਤ ਆ, ਤੁਸੀਂ ਆਪਣਾ ਵਿਜ਼ਨ ਰੱਖੋ, ਉਹ ਵਿਜ਼ਨ ਦੇਸ਼ ਹਿੱਤ ਦੇ ਲਈ ਹੋਣਾ ਚਾਹੀਦਾ, ਉਹਦੇ ਵਿੱਚ ਰਾਸ਼ਟਰ ਦੇ ਪ੍ਰਤੀ ਹੋਣਾ ਚਾਹੀਦਾ ਔਰ ਉਹਦੇ ਨਾਲ ਵਪਾਰ ਵੀ ਪ੍ਰਫੁੱਲਤ ਹੋਵੇ ਔਰ ਰਾਸ਼ਟਰ ਵੀ ਵਧੇ, ਰਾਸ਼ਟਰ ਦਾ ਰੈਵਨਿਊ ਵੀ ਵਧੇ। ਤਾਂ ਅਗਰ ਐਸਾ ਵਿਜ਼ਨ ਤੁਸੀਂ ਲੈ ਕੇ ਚੱਲਦੇ ਹੋ ਤਾਂ ਇਮੀਡੀਏਟ ਮੋਦੀ ਜੀ ਔਰ ਉਹਨਾਂ ਦਾ ਮੰਤਰੀ ਮੰਡਲ ਨੂੰ ਐਕਸੈਪਟ ਕਰਦਾ। ਔਰ ਇਸੇ ਕੜੀ ਦੇ ਵਿੱਚ ਜਦੋਂ ਹੁਣ ਅੱਜ ਸਾਡੇ ਮੈਂਬਰ ਪਾਰਲੀਮੈਂਟ ਆਪ ਮੰਤਰੀ ਮੰਡਲ ਦੇ ਵਿੱਚ ਨੇ ਲੁਧਿਆਣੇ ਦੇ, ਤੇ ਉਹ ਉਹਦੇ ਵਿੱਚ ਇੰਡਸਟਰੀ ਦੇ ਨਾਲ ਇੰਡਸਟਰੀ ਦੀ ਪ੍ਰੋਬਲਮਸ ਦੇ ਬਾਰੇ ਗੱਲ ਕਰਨਗੇ ਔਰ ਉੱਥੇ ਰੱਖਣਗੇ ਤਾਂ ਅਸੀਂ ਉਹਦਾ ਜਲਦੀ ਸੋਲੂਸ਼ਨ ਕੱਢ ਪਾਵਾਂਗੇ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਹੈ ਕਿ ਲੁਧਿਆਣੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਹਦਾ ਜਿਹੜਾ ਕਾਰਜ ਹੈ ਬੜਾ ਸਲੋਲੀ ਚੱਲਦਾ ਪਿਆ। ਕੀ ਤੁਸੀਂ ਉਹਦੇ ਵੱਲ ਦੇਖਿਆ? ਤੁਸੀਂ ਕੋਈ ਅੱਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਸ ਤਰ੍ਹਾਂ 2025 ਦਾ ਉਹਦਾ ਲਕਸ਼ ਆ ਉਹਨੂੰ ਤਿਆਰ ਹੋਣ ਦਾ ਔਰ ਕੰਮ ਬੜਾ ਯੁੱਧ ਸਤਰ ਤੇ ਚੱਲ ਰਿਹਾ। ਮੈਂ ਨਹੀਂ ਸਮਝਦਾ ਕਿ ਅਸੀਂ ਪਿਛਲੇ ਦਿਨੀ ਵੀ ਉਹਦਾ ਦੌਰਾ ਕਰਕੇ ਆਏ ਹਾਂ, ਬੜਾ ਜ਼ੋਰ ਸ਼ੋਰ ਦੇ ਨਾਲ ਉਹ ਕੰਮ ਚੱਲ ਰਿਹਾ ਔਰ ਬੜੀ ਜਲਦੀ ਤੁਹਾਨੂੰ ਉਦੋਂ ਪਤਾ ਲੱਗੇਗਾ ਜਦੋਂ ਉਹਦੀ ਡਿਵੈਲਪਮੈਂਟ ਤੁਹਾਨੂੰ ਦੂਰੋਂ ਖੜ੍ਹੇ ਹੋਈ ਨਜ਼ਰ ਆਉਣੀ ਸ਼ੁਰੂ ਹੋ ਜਾਏਗੀ। ਇਸ ਨੂੰ ਅਸੀਂ ਸਲੋਅ ਨਹੀਂ ਕਹਿ ਸਕਦੇ ਕਿਉਂਕਿ ਹਜੇ ਸਾਰਾ ਸੰਨ 2024 ਪਿਆ ਔਰ 25 ਦੇ ਵਿੱਚ ਤੱਕ ਦਾ ਇਹਦੇ ਕੋਲ ਸਾਡੇ ਕੋਲ ਟਾਈਮ ਆ। ਸੋ ਇਹ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਉਹ ਸਾਰਾ ਕੰਪਲੀਟ ਹੋ ਕੇ ਲੁਧਿਆਣੇ ਦੇ ਲੋਕਾਂ ਨੂੰ ਮਿਲ ਜਾਏਗਾ।
ਤੇ ਕਦੋਂ ਪਹੁੰਚ ਰਹੇ ਨੇ ਰਵਨੀਤ ਬਿੱਟੂ? ਲੋਕ ਲਗਾਤਾਰ ਸਵਾਗਤ ਕਰਨ ਦੇ ਲਈ ਉਹਨਾਂ ਦੀ ਵੀ ਇੰਤਜ਼ਾਰ ਕਰ ਰਹੇ ਆ।
ਲੋਕ ਬੜਾ ਉਹਨਾਂ ਨੂੰ ਮਿਲਣ ਲਈ ਲਲਾਇਤ ਹੋ ਰਹੇ ਨੇ ਔਰ ਦਿੱਲੀ ਤੱਕ ਜਾ ਰਹੇ ਨੇ ਔਰ ਅੱਜ ਵੀ ਮੇਰੀ ਉਹਨਾਂ ਦੇ ਨਾਲ ਗੱਲ ਹੋਈ ਆ, ਉਹ 2-3 ਦਿਨਾਂ ਦੇ ਵਿੱਚ ਲੁਧਿਆਣੇ ਆ ਰਹੇ ਨੇ। ਜਿਸ ਦਿਨ ਆਉਣਗੇ ਅਸੀਂ ਤੁਹਾਨੂੰ ਵੀ ਮੀਡੀਆ ਦੇ ਸਾਰੇ ਭਰਾਵਾਂ ਨੂੰ ਵੀ ਖਬਰ ਕਰਾਂਗੇ ਔਰ ਸਾਰੇ ਇੰਡਸਟਰੀਲਿਸਟ, ਲੁਧਿਆਣੇ ਦੇ ਬੀਜੇਪੀ ਦੇ ਵਰਕਰ, ਉਹਨਾਂ ਦੇ ਸ਼ੁਭਚਿੰਤਕ ਸਾਰੇ ਉਹਨਾਂ ਦੇ ਰੂਬਰੂ ਹੋਣ ਲਈ ਤਰਸ ਰਹੇ ਨੇ।
ਠੀਕ। ਧੀਮਾਨ ਸਾਹਿਬ, ਇੱਕ ਵਾਰ ਫਿਰ ਤੋਂ ਜਿਹੜਾ ਚਰਚਾ ਦਾ ਵਿਸ਼ਾ ਬਣ ਗਿਆ, ਸਵੇਰੇ ਫੋਟੋਆਂ ਵਾਇਰਲ ਹੋਈਆਂ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਖੁਸ਼ੀ ਜਾਗੀ, ਔਰ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ ਜੀ?
ਬੜੀ ਖੁਸ਼ੀ ਹੁੰਦੀ ਹੈ, ਬੜਾ ਵਧੀਆ ਇੱਕ ਮਾਹੌਲ ਬਣ ਰਿਹਾ ਔਰ ਧੰਨਵਾਦੀ ਹਾਂ ਮੋਦੀ ਜੀ ਦੇ, ਜਿਨ੍ਹਾਂ ਨੇ ਲੁਧਿਆਣੇ ਦੀ ਜਨਤਾ, ਜਿਹਨੇ ਐਡਾ ਵੱਡੇ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ, ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ ਆਦਰਨੀਯ ਰਵਨੀਤ ਬਿੱਟੂ ਜੀ ਨੂੰ ਦੁਬਾਰਾ ਉਹਨਾਂ ਨੂੰ ਆਪਣੇ ਮੰਤਰੀ ਮੰਡਲ 'ਚ ਲਿੱਤਾ, ਉਹਨਾਂ ਨੂੰ ਮਾਣ ਬਖਸ਼ਿਆ, ਉਹਨਾਂ ਨੂੰ ਦੋ ਬੜੇ ਹੈਵੀ ਡਿਪਾਰਟਮੈਂਟਾਂ ਦੇ ਵਿੱਚ ਬਤੌਰ ਰਾਜਿਆ ਮੰਤਰੀ ਨਿਯੁਕਤ ਕੀਤਾ। ਅਸੀਂ ਧੰਨਵਾਦੀ ਹਾਂ ਆਦਰਨੀਯ ਮੋਦੀ ਜੀ ਦੇ ਔਰ ਬੜੀ ਖੁਸ਼ੀ ਦੀ ਲਹਿਰ ਆ ਸਾਰੇ ਲੁਧਿਆਣੇ ਦੇ ਵਿੱਚ।
ਜੀ, ਪਿਛਲੇ ਸਮੇਂ ਦੀ ਗੱਲ ਕਰੀਏ ਤੇ ਰਵਨੀਤ ਬਿੱਟੂ ਉਹਨਾਂ ਨੂੰ ਇੱਕ ਹੀ ਇਲਜ਼ਾਮ ਲੱਗਦੇ ਹੁੰਦੇ ਸੀ ਕਿ ਫੋਨ ਨਹੀਂ ਚੱਕਦੇ, ਇਹਨਾਂ ਨੇ ਕੰਮ ਨਹੀਂ ਕੀਤੇ, ਤੇ ਲੱਗਦਾ ਤੁਹਾਨੂੰ ਕਿ ਹੁਣ ਵਪਾਰੀ ਵਰਗ ਔਰ ਇੰਡਸਟਰੀ ਉੱਤੇ ਕੋਈ ਇਫੈਕਟ ਪਏਗਾ ਜੀ?
100% ਪਏਗਾ। ਦੇਖੋ, ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਲਗਾਉਣ ਵਾਲੇ ਜਾਂ ਹੋਰ ਆ, ਉਹ ਲੋਕ ਉਹ ਨੇ ਜਿਹੜੇ ਜਦੋਂ ਬਿੱਟੂ ਜੀ ਉਹਨਾਂ ਦੇ ਨਾਲ ਸੀ, ਉਹ ਸਾਰੇ ਬੜੇ ਖੁਸ਼ ਹੁੰਦੇ ਸੀ ਅਤੇ ਆਪਣਾ ਪ੍ਰਾਊਡ ਕਰਦੇ ਸੀ ਇੱਕ ਦੂਸਰੇ 'ਤੇ। ਜਦੋਂ ਆਪਣੇ ਤੋਂ ਦੂਰ ਚਲੇ ਗਏ ਤਾਂ ਹੁਣ ਉਹ ਬਾਅਦ 'ਚ ਇਲਜ਼ਾਮ ਲਗਾਉਣ ਲੱਗ ਗਏ। ਐਸੀ ਕੋਈ ਗੱਲ ਨਹੀਂ। ਬਿੱਟੂ ਜੀ ਨੂੰ ਜਿਹੜੇ ਡਿਪਾਰਟਮੈਂਟ ਮਿਲੇ ਆ, ਉਹਦੇ ਲਈ ਉਹ ਬਿੱਟੂ ਜੀ ਇਕੱਲੇ ਜਵਾਬਦੇਹ ਨਹੀਂ, ਸਮੁੱਚੀ ਭਾਰਤੀ ਜਨਤਾ ਪਾਰਟੀ ਜਵਾਬਦੇਹ ਆ। ਉਹ ਮੋਦੀ ਜੀ ਦੇ ਮੰਤਰੀ ਮੰਡਲ 'ਚ ਨੇ, ਉਹਨਾਂ ਨੂੰ ਪਤਾ ਕਿ ਮੋਦੀ ਜੀ ਰਾਤ ਨੂੰ 9-9 ਵਜੇ ਵੀ ਆਫਿਸ ਦੇ ਲੈਂਡਲਾਈਨ ਨੰਬਰ 'ਤੇ ਫੋਨ ਕਰਕੇ ਰਿਪੋਰਟ ਲੈਂਦੇ ਨੇ ਆਪਣੇ ਡਿਪਾਰਟਮੈਂਟਾਂ ਦੀ। ਸੋ ਇਸ ਕਰਕੇ ਜਿਹੜੇ ਲੁਧਿਆਣੇ ਦੀ ਤਰੱਕੀ ਦੇ ਵਿੱਚ, ਲੁਧਿਆਣੇ ਨੂੰ ਅੱਗੇ ਲਿਜਾਣ ਦੇ ਵਿੱਚ, ਲੁਧਿਆਣੇ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਣ ਦੇ ਵਿੱਚ ਸਾਡੇ ਕੇਂਦਰੀ ਮੰਤਰੀ ਬਣਨ ਤੋਂ ਬਾਅਦ ਬਿੱਟੂ ਜੀ ਇੱਕ ਬਹੁਤ ਵਧੀਆ ਢੰਗ ਦੇ ਨਾਲ ਮੀਡੀਏਟਰ ਦੀ ਭੂਮਿਕਾ ਅਦਾ ਕਰਦੇ ਹੋਏ ਆਪਣਾ ਪੂਰਾ ਰੋਲ ਅਦਾ ਕਰਨਗੇ।
ਕਾਰਜਕਾਲ ਕੀ ਹੈ ਜੀ ਉਹਨਾਂ ਦਾ, ਜਿਹੜਾ ਕਹਿੰਦੇ ਜੀ ਰੇਲਵੇ ਦੇ ਵਿੱਚ ਫੂਡ ਦੇ ਵਿੱਚ ਲੱਗੇ, ਔਰ ਕੀ ਕਾਰਜਕਾਲ ਕੀ ਹੋਊਗਾ?
ਕਾਰਜਕਾਲ ਜਿੰਨਾ ਮੋਦੀ ਸਰਕਾਰ ਆ, ਉਨੀ ਦੇਰ ਉਹ ਆਪਣਾ ਉਹਦੇ ਵਿੱਚ ਕੰਮ ਕਰਨਗੇ। ਠੀਕ ਹੈ ਨਾ? ਉਹ ਪੂਰਾ ਕਾਰਜਕਾਲ ਦੇ ਲਈ ਮੰਤਰੀ ਬਣੇ ਨੇ, ਕੋਈ ਪਾਰਟ ਟਾਈਮ ਲਈ ਥੋੜ੍ਹਾ ਬਣੇ ਨੇ ਉਹਦੇ 'ਚ।
ਜਿੰਮਾ ਕੀ ਹੋਊਗਾ ਜੀ, ਵੱਡਾ ਜਿੰਮਾ?
ਵੱਡਾ ਜੁੰਮਾ ਦੇਖੋ, ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਰੇਲਵੇ ਸਟੇਸ਼ਨ ਬਣ ਰਿਹਾ, ਇਸੇ ਢੰਗ ਦੇ ਨਾਲ ਲੁਧਿਆਣੇ ਦੇ ਵਿੱਚ ਉਦਯੋਗਿਕ ਨਗਰੀ ਆ ਸਾਡਾ, ਢੰਡਾਰੀ ਦਾ ਰੇਲਵੇ ਸਟੇਸ਼ਨ ਔਰ ਸਾਹਨੇਵਾਲ ਦਾ, ਗਿੱਲਾਂ ਦਾ, ਮਾਡਲ ਟਾਊਨ ਦਾ, ਇਹ ਸਾਰੇ ਡਿਵੈਲਪ ਹੋਣ, ਲੋਕਾਂ ਨੂੰ ਉਹਦੀ ਸੁਵਿਧਾ ਮਿਲੇ ਔਰ ਲੁਧਿਆਣੇ ਤੋਂ ਜਿਹੜੀਆਂ ਬੁਲਟ ਟ੍ਰੇਨਸ ਨੇ, ਉਹਦੇ ਜਿਹੜਾ ਕੋਰੀਡੋਰ ਬਣ ਰਿਹਾ, ਉਹਦੇ 'ਚ ਲੁਧਿਆਣਾ ਉਹਦੇ ਵਿੱਚ ਆਵੇ। ਇਹਦੇ ਲਈ ਅਸੀਂ ਸਾਰੀਆਂ ਕੰਮਾਂ ਦੇ ਲਈ ਉਹਨਾਂ ਦੇ ਦੁਆਰਾ ਲੁਧਿਆਣੇ ਦੀ ਜਨਤਾ ਦਾ ਭਲਾ ਹੋਵੇ, ਵਪਾਰ ਵਧੇ ਫੁੱਲੇ, ਉਹਦੇ ਲਈ ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ ਔਰ ਉਹਦੇ ਲਈ ਉਹ ਕੰਮ ਕਰਨਗੇ।
ਤੁਸੀਂ ਉਹਨਾਂ ਦੇ ਧਿਆਨ 'ਚ ਦਿਵਾਓਗੇ ਕਿ ਆਉਣ ਵੇਲੇ ਉਹ ਪਹਿਲੇ ਇੰਡਸਟਰੀ ਨਾਲ ਮੀਟਿੰਗ ਕਰਨ, ਇੱਕ ਵਾਰ ਬੈਠ ਕੇ ਉਹਨਾਂ ਦੇ ਮੁੱਦਿਆਂ ਦੇ ਵੱਲ ਧਿਆਨ ਦੇਣ?
ਹਾਂ, ਬਿਲਕੁਲ ਬਿਲਕੁਲ ਹੋਣਗੀਆਂ। ਇੰਡਸਟਰੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਪਹਿਲਾਂ ਤੋਂ ਬੜੀ ਸੁਚੇਤ ਆ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਵੀ ਇੰਡਸਟਰੀ ਦੀ ਪ੍ਰੋਬਲਮ ਹੁੰਦੀ ਸੀ, ਜਦੋਂ ਵੀ ਲੈ ਕੇ ਗਏ ਆ ਤਾਂ ਕੇਂਦਰੀ ਮੰਤਰੀ ਮੰਡਲ ਨੇ ਉਹਨਾਂ ਨੂੰ ਪ੍ਰੈਫਰ ਦੇ ਆਧਾਰ ਦੇ ਉੱਤੇ ਉਹਨਾਂ ਦੇ ਉੱਤੇ ਕੰਮ ਕੀਤਾ ਔਰ ਨਿਰਣੇ ਲਏ ਔਰ ਇੰਡਸਟਰੀ ਦੇ ਪੱਖ 'ਚ ਲਏ। ਮੋਦੀ ਸਰਕਾਰ ਦੀ ਇਹ ਖਾਸੀਅਤ ਆ, ਤੁਸੀਂ ਆਪਣਾ ਵਿਜ਼ਨ ਰੱਖੋ, ਉਹ ਵਿਜ਼ਨ ਦੇਸ਼ ਹਿੱਤ ਦੇ ਲਈ ਹੋਣਾ ਚਾਹੀਦਾ, ਉਹਦੇ ਵਿੱਚ ਰਾਸ਼ਟਰ ਦੇ ਪ੍ਰਤੀ ਹੋਣਾ ਚਾਹੀਦਾ ਔਰ ਉਹਦੇ ਨਾਲ ਵਪਾਰ ਵੀ ਪ੍ਰਫੁੱਲਤ ਹੋਵੇ ਔਰ ਰਾਸ਼ਟਰ ਵੀ ਵਧੇ, ਰਾਸ਼ਟਰ ਦਾ ਰੈਵਨਿਊ ਵੀ ਵਧੇ। ਤਾਂ ਅਗਰ ਐਸਾ ਵਿਜ਼ਨ ਤੁਸੀਂ ਲੈ ਕੇ ਚੱਲਦੇ ਹੋ ਤਾਂ ਇਮੀਡੀਏਟ ਮੋਦੀ ਜੀ ਔਰ ਉਹਨਾਂ ਦਾ ਮੰਤਰੀ ਮੰਡਲ ਨੂੰ ਐਕਸੈਪਟ ਕਰਦਾ। ਔਰ ਇਸੇ ਕੜੀ ਦੇ ਵਿੱਚ ਜਦੋਂ ਹੁਣ ਅੱਜ ਸਾਡੇ ਮੈਂਬਰ ਪਾਰਲੀਮੈਂਟ ਆਪ ਮੰਤਰੀ ਮੰਡਲ ਦੇ ਵਿੱਚ ਨੇ ਲੁਧਿਆਣੇ ਦੇ, ਤੇ ਉਹ ਉਹਦੇ ਵਿੱਚ ਇੰਡਸਟਰੀ ਦੇ ਨਾਲ ਇੰਡਸਟਰੀ ਦੀ ਪ੍ਰੋਬਲਮਸ ਦੇ ਬਾਰੇ ਗੱਲ ਕਰਨਗੇ ਔਰ ਉੱਥੇ ਰੱਖਣਗੇ ਤਾਂ ਅਸੀਂ ਉਹਦਾ ਜਲਦੀ ਸੋਲੂਸ਼ਨ ਕੱਢ ਪਾਵਾਂਗੇ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਹੈ ਕਿ ਲੁਧਿਆਣੇ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਹਦਾ ਜਿਹੜਾ ਕਾਰਜ ਹੈ ਬੜਾ ਸਲੋਲੀ ਚੱਲਦਾ ਪਿਆ। ਕੀ ਤੁਸੀਂ ਉਹਦੇ ਵੱਲ ਦੇਖਿਆ? ਤੁਸੀਂ ਕੋਈ ਅੱਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਸ ਤਰ੍ਹਾਂ 2025 ਦਾ ਉਹਦਾ ਲਕਸ਼ ਆ ਉਹਨੂੰ ਤਿਆਰ ਹੋਣ ਦਾ ਔਰ ਕੰਮ ਬੜਾ ਯੁੱਧ ਸਤਰ ਤੇ ਚੱਲ ਰਿਹਾ। ਮੈਂ ਨਹੀਂ ਸਮਝਦਾ ਕਿ ਅਸੀਂ ਪਿਛਲੇ ਦਿਨੀ ਵੀ ਉਹਦਾ ਦੌਰਾ ਕਰਕੇ ਆਏ ਹਾਂ, ਬੜਾ ਜ਼ੋਰ ਸ਼ੋਰ ਦੇ ਨਾਲ ਉਹ ਕੰਮ ਚੱਲ ਰਿਹਾ ਔਰ ਬੜੀ ਜਲਦੀ ਤੁਹਾਨੂੰ ਉਦੋਂ ਪਤਾ ਲੱਗੇਗਾ ਜਦੋਂ ਉਹਦੀ ਡਿਵੈਲਪਮੈਂਟ ਤੁਹਾਨੂੰ ਦੂਰੋਂ ਖੜ੍ਹੇ ਹੋਈ ਨਜ਼ਰ ਆਉਣੀ ਸ਼ੁਰੂ ਹੋ ਜਾਏਗੀ। ਇਸ ਨੂੰ ਅਸੀਂ ਸਲੋਅ ਨਹੀਂ ਕਹਿ ਸਕਦੇ ਕਿਉਂਕਿ ਹਜੇ ਸਾਰਾ ਸੰਨ 2024 ਪਿਆ ਔਰ 25 ਦੇ ਵਿੱਚ ਤੱਕ ਦਾ ਇਹਦੇ ਕੋਲ ਸਾਡੇ ਕੋਲ ਟਾਈਮ ਆ। ਸੋ ਇਹ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਉਹ ਸਾਰਾ ਕੰਪਲੀਟ ਹੋ ਕੇ ਲੁਧਿਆਣੇ ਦੇ ਲੋਕਾਂ ਨੂੰ ਮਿਲ ਜਾਏਗਾ।
ਤੇ ਕਦੋਂ ਪਹੁੰਚ ਰਹੇ ਨੇ ਰਵਨੀਤ ਬਿੱਟੂ? ਲੋਕ ਲਗਾਤਾਰ ਸਵਾਗਤ ਕਰਨ ਦੇ ਲਈ ਉਹਨਾਂ ਦੀ ਵੀ ਇੰਤਜ਼ਾਰ ਕਰ ਰਹੇ ਆ।
ਲੋਕ ਬੜਾ ਉਹਨਾਂ ਨੂੰ ਮਿਲਣ ਲਈ ਲਲਾਇਤ ਹੋ ਰਹੇ ਨੇ ਔਰ ਦਿੱਲੀ ਤੱਕ ਜਾ ਰਹੇ ਨੇ ਔਰ ਅੱਜ ਵੀ ਮੇਰੀ ਉਹਨਾਂ ਦੇ ਨਾਲ ਗੱਲ ਹੋਈ ਆ, ਉਹ 2-3 ਦਿਨਾਂ ਦੇ ਵਿੱਚ ਲੁਧਿਆਣੇ ਆ ਰਹੇ ਨੇ। ਜਿਸ ਦਿਨ ਆਉਣਗੇ ਅਸੀਂ ਤੁਹਾਨੂੰ ਵੀ ਮੀਡੀਆ ਦੇ ਸਾਰੇ ਭਰਾਵਾਂ ਨੂੰ ਵੀ ਖਬਰ ਕਰਾਂਗੇ ਔਰ ਸਾਰੇ ਇੰਡਸਟਰੀਲਿਸਟ, ਲੁਧਿਆਣੇ ਦੇ ਬੀਜੇਪੀ ਦੇ ਵਰਕਰ, ਉਹਨਾਂ ਦੇ ਸ਼ੁਭਚਿੰਤਕ ਸਾਰੇ ਉਹਨਾਂ ਦੇ ਰੂਬਰੂ ਹੋਣ ਲਈ ਤਰਸ ਰਹੇ ਨੇ।
ਠੀਕ।